ਬਾਰੇ ਗੱਲ ਕਰਨ ਆਈ ਹਾਂ, ਉਸ ਮਹਾਨ ਵਿਅਕਤੀ ਬਾਰੇ ਗੱਲ ਕਰਨ ਆਈ ਹਾਂ ਜਿਨ੍ਹਾਂ ਨੇ ਭਾਰਤ ਵਿੱਚ ਸਮਾਜਿਕ ਇਨਸਾਫ ਦੀ ਲੜਾਈ ਲੜੀ। ਉਹ ਸਨ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਇੱਕ ਵਕੀਲ, ਇੱਕ ਵਿਦਵਾਨ, ਸੰਵਿਧਾਨ ਦੇ ਰਚਿਤਾ ਅਤੇ ਸਭ ਤੋਂ ਉੱਪਰ ਦਲਿਤਾਂ ਦੀ ਆਵਾਜ਼, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਬਾਬਾ ਸਾਹਿਬ ਵੀ ਆਖਦੇ ਹਾਂ। ਬਾਬਾ ਸਾਹਿਬ, ਕੀ ਮਤਲਬ ਹੈ ਇਹਨਾਂ ਦਾ? Respected father. ਅਸੀਂ ਉਹਨਾਂ ਨੂੰ ਪਿਤਾ ਦਾ ਦਰਜਾ ਦਿੰਦੇ ਹਾਂ, ਕਿਉਂਕਿ ਇਹ ਸੱਚ ਹੈ ਕਿ ਸਾਨੂੰ ਸਾਨੂੰ ਜਨਮ ਭਾਵੇਂ ਸਾਡੇ ਮਾਂ-ਬਾਪ ਨੇ ਦਿੱਤਾ, ਪਰ ਅਸਲੀ ਜਨਮ ਦੇਣ ਵਾਲੇ ਸਾਡੇ ਬਾਬਾ ਸਾਹਿਬ ਸੀ। ਇਸ ਲਈ ਅਸੀਂ ਉਹਨਾਂ ਨੂੰ ਪਿਤਾ ਦਾ ਦਰਜਾ ਦਿੰਦੇ ਹਾਂ। ਸਾਨੂੰ ਦਬਲੇ ਕੁਚਲੇ ਵਰਗ ਵਿੱਚੋਂ ਕੱਢਣ ਵਾਲੇ ਸਾਡੇ ਬਾਬਾ ਸਾਹਿਬ ਸਨ। ਸ਼ੁਰੂਆਤ ਤੋਂ ਹੀ ਉਹਨਾਂ ਨੇ ਜ਼ਿੰਦਗੀ ਵਿੱਚ ਬੜੀ ਔਖਾ ਸਮੱਸਿਆਵਾਂ ਦਾ ਸਾਹਮਣਾ ਕੀਤਾ ਹੈ। ਜਿਵੇਂ ਸਾਰਿਆਂ ਨੇ ਦੱਸਿਆ, ਸਕੂਲ ਵਿੱਚ ਉਹਨਾਂ ਨੂੰ ਭੇਦਭਾਵ ਕੀਤਾ, ਉਹਨਾਂ ਨੂੰ ਬੱਚਿਆਂ ਦੇ ਨਾਲ ਨਹੀਂ ਬੈਠਣ ਦੇਣਾ, ਇੱਥੋਂ ਤੱਕ ਕਿ ਪਾਣੀ ਵੀ ਉਹਨਾਂ ਨੂੰ ਕੋਈ ਹੋਰ ਭਰ ਕੇ ਦਿੰਦੇ ਸੀ। ਪਰ ਇਹ ਸਾਰੇ ਔਕਾਵਾਂ ਨੇ ਉਹਨਾਂ ਨੂੰ ਰੋਕਿਆ ਨਹੀਂ, ਸਗੋਂ ਹੋਰ ਪ੍ਰੇਰਿਤ ਕੀਤਾ ਕਿ ਅਸੀਂ ਆਪਣੀ ਲੜਾਈ ਹੋਰ ਲੜਨੀ ਹੈ। ਉਹ ਕਹਿੰਦੇ ਸਨ ਕਿ ਸਿੱਖਿਆ ਹੀ ਉਹ ਹਥਿਆਰ ਹੈ ਜਿਹੜਾ ਸਾਨੂੰ ਸਮਾਜਿਕ ਅਨਿਆਵਾਂ ਤੋਂ ਖਤਮ ਕਰ ਸਕਦੇ ਨੇ। ਉਹ ਪਹਿਲੇ ਦਲਿਤ ਵਿਅਕਤੀ ਸਨ ਜਿਨ੍ਹਾਂ ਨੇ ਉੱਚੀ ਸਿੱਖਿਆ ਪ੍ਰਾਪਤ ਕੀਤੀ, ਵਿਦੇਸ਼ਾਂ ਵਿੱਚ ਜਾ ਕੇ ਡਿ- ਵੱਡੀਆਂ ਡਿਗਰੀਆਂ ਹਾਸਿਲ ਕੀਤੀਆਂ। ਕੋਲੰਬੀਆ ਯੂਨੀਵਰਸਿਟੀ ਤੋਂ ਡੀ, ਬੈਰਿਸਟਰ ਦੀ ਡਿਗਰੀ ਲੰਡਨ ਤੋਂ ਹਾਸਿਲ ਕੀਤੀ। ਜਿਵੇਂ ਜਿਵੇਂ ਉਹ ਉਹਨਾਂ ਨੇ ਆਪਣੀ ਪਹਿਚਾਣ ਬਣਾਈ, ਉਹ ਸਮਾਜਿਕ ਨਿਆਂ ਦੇ ਵਿੱਚ ਹੋਰ ਦਿਲਚਸਪੀ ਲੈਣ ਲੱਗੇ, ਦਲਿਤਾਂ ਦੀ ਆਵਾਜ਼ ਬੁਲੰਦ ਕੀਤੀ। ਛੂਆਛੂਤ ਦੇ ਅਹ, ਜਿੱਤ ਇਤਿਹਾਸਿਕ ਜਿੱਤ ਸੀ ਉਹਨਾਂ ਦੀ। ਉੱਨੀ ਸੌ ਸਤਾਈ ਵਿੱਚ ਮਹਾੜ ਪੈਕ ਸੰਘਰਸ਼ ਕੀਤਾ, ਜਿਸ ਕਾਰਨ ਸਾਨੂੰ ਅਹ, ਅਹ, ਜਲਾਸ਼ੇ ਤੋਂ ਪਾਣੀ ਲੈਣ ਦਾ ਅਧਿਕਾਰ ਮਿਲਿਆ। ਉਹਨਾਂ ਨੇ ਬਰਾਬਰੀ ਦੀ ਲੜਾਈ ਲੜੀ ਕਿ ਸਾਰੇ, ਕੋਈ ਵੀ ਵਿਅਕਤੀ ਹੋਵੇ, ਕਿਸੇ ਵੀ ਜਾਤੀ, ਕਿਸੇ ਵੀ ਧਰਮ ਜਾਂ ਲਿੰਗ ਨਾਲ ਸੰਬੰਧਿਤ ਹੋਵੇ, ਉਹਨਾਂ ਨੂੰ ਬਰਾਬਰ ਹੱਕ ਦਿੱਤੇ ਜਾਣ। ਏਦਾਂ ਉਹਨਾਂ ਨੇ ਔਰਤਾਂ ਦੇ ਲਈ ਦੇ ਹੱਕ ਲਈ, ਉਹਨਾਂ ਦੀ ਆਜ਼ਾਦੀ ਲਈ ਮਿਠਾਸ ਰੱਖੀ। ਹਿੰਦੂ ਕੋਡ ਬਿੱਲ ਉੱਨੀ ਸੌ ਬਤਾਲੀ ਵਿੱਚ ਉਹਨਾਂ ਨੇ ਪੇਸ਼ ਕੀਤਾ, ਜਿਸ ਵਿੱਚ ਔਰਤਾਂ ਨੂੰ ਅਧਿਕਾਰ ਮਿਲਨੇ ਸਨ, ਜਾਇਦਾਦ ਦੇ ਅਧਿਕਾਰ, ਵਿਆਹ ਅਤੇ ਤਲਾਕ ਦੇ ਮੂਲ ਅਧਿਕਾਰ ਦਿੱਤੇ ਜਾਣੇ ਸਨ। ਹਾਲਾਂਕਿ ਉਹ ਬਿੱਲ ਰੱਦ ਕਰ ਦਿੱਤਾ ਗਿਆ, ਪਰ ਸਿਰਫ ਇਸੇ ਕਾਰਨ ਅੰਬੇਦਕਰ ਜੀ ਨੇ ਆਪਣੇ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ। ਇਹ ਉਹਨਾਂ ਦੇ ਸਿਧਾਂਤ ਨਿਸ਼ਠਾ ਸੀ। ਅੱਜ ਮੈਂ ਇੱਕ ਗਾਇਨੋਕੋਲੋਜਿਸਟ ਵਜੋਂ ਜਿਵੇਂ ਔਰਤਾਂ ਦੀ ਸਿਹਤ ਲਈ ਕੰਮ ਕਰਦੀ ਹਾਂ, ਤਾਂ ਆਪਣੇ ਆਪ 'ਚ ਫਖਰ ਮਹਿਸੂਸ ਕਰਦੀ ਹਾਂ। ਉੱਥੋਂ ਤੱਕ ਕਿ ਡਾਕਟਰ ਅੰਬੇਦਕਰ ਜੀ ਦੀ ਵੀ ਧੰਨਵਾਦੀ ਜੀ ਫੀਲ ਕਰਦੀ ਹਾਂ ਕਿ ਹਾਂ, ਸਾਨੂੰ ਇਸ ਕਾਬਿਲ ਬਣਾਇਆ। ਪਰ ਅੱਜ ਇੱਥੇ ਥੋੜਾ ਜਿਹਾ ਡਿਸਅਪਾਇੰਟਡ ਵੀ ਹੈਗੀ ਹਾਂ ਕਿ।
ਸਨ- ਜਿੰਨੀ ਬਰਾਬਰੀ ਉਹ ਕਹਿੰਦੇ ਸਨ ਕਿ ਔਰਤਾਂ ਔਰ ਆਦਮੀਆਂ ਵਿੱਚ ਬਰਾਬਰਤਾ ਲਿਆਉਣੀ ਹੈ, it's not only about ਕਿ ਕਾਸਟਿਜ਼ਮ ਹੀ ਖਤਮ ਕਰਨੀ ਸੀ, ਇਕੁਐਲਿਟੀ ਇਕੁਐਲਿਟੀ ਉਹਨਾਂ ਦਾ ਮੇਨ ਸੀਗਾ। ਪਰ ਅੱਜ ਵੀ ਤੁਸੀਂ ਆਪਣੇ ਆਲੇ ਦੁਆਲੇ ਦੇਖੋ, ਇਸ ਸਮਾਗਮ 'ਚ ਹੀ ਦੇਖੋ, ਔਰਤਾਂ ਦੀ ਗਿਣਤੀ ਤੇ ਆਦਮੀਆਂ ਦੀ ਗਿਣਤੀ ਕਿੰਨੀ ਡਿਸਕ੍ਰਿਪੈਂਸੀ ਹੈ। ਇਹਦੇ ਲਈ ਆਦਮੀ ਨਹੀਂ ਮੈਂ ਕਹਾਂਗੀ ਕਿ they are responsible, ਨਹੀਂ, ਔਰਤਾਂ ਆਪਣੇ ਘਰ ਚੋਂ ਬਾਹਰ ਹੀ ਨਹੀਂ ਨਿਕਲ ਰਹੀਆਂ। ਉਹਨਾਂ ਨੂੰ ਅਧਿਕਾਰ ਦਿੱਤੇ ਗਏ ਨੇ, ਸਾਰੇ ਅਧਿਕਾਰ ਨੇ ਉਹਨਾਂ ਨੂੰ।
ਕੋਈ ਸਹੀ ਗੱਲ ਆ।
ਪਰ ਨਹੀਂ, ਆਣਾ ਨਹੀਂ, ਬਾਹਰ ਨਹੀਂ ਨਿਕਲਣਾ। ਥੋੜਾ ਜਿਹਾ ਮੇਲਸ ਨੂੰ ਵੀ ਪੁਸ਼ ਕਰਨ ਦੀ ਲੋੜ ਹੈਗੀ ਹੈ ਕਿ ਆਪਣੀ ਬੇਟੀਆਂ ਨੂੰ, ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਣਾ ਚਾਹੀਦਾ ਸੀ, ਤਾਂ ਕਿ ਉਹ ਸਮਝਣ ਕਿ ਸਾਡੇ ਅਧਿਕਾਰ ਕੀ ਨੇ, ਅਸੀਂ ਅੱਗੇ ਕਿਵੇਂ ਵਧਣਾ ਹੈ। ਬੇਟੀਆਂ ਨਹੀਂ ਵਧਣਗੀਆਂ ਤਾਂ ਪ੍ਰੋਗਰੈਸ ਨਹੀਂ ਹੋਏਗੀ। ਇਹ ਬਾਬਾ ਜੀ ਨੇ ਹੀ ਕਹਿਣਾ ਹੈ ਕਿ I measure the progress of a community by the progress women achieve. ਔਰਤਾਂ ਦੀ ਕਿੰਨੀ ਸਫਲਤਾ ਹੈ, ਉਹਦੇ ਤੇ ਡਿਪੈਂਡ ਕਰਦਾ ਸਾਡੀ ਕਮਿਊਨਿਟੀ ਦੀ ਕਿੰਨੀ ਸਫਲਤਾ ਹੋਊਗੀ। ਮੇਰਾ ਅੰਤ ਵਿੱਚ ਇਹੀ ਅਪੀਲ ਹੈ ਕਿ ਬਾਬਾ ਸਾਹਿਬ ਦੀ ਸੋਚ ਨੂੰ ਅਸੀਂ ਆਪਣੇ ਦਿਲ ਵਿੱਚ ਵਸਾਈਏ, ਉਹਨਾਂ ਦੀ ਦਿੱਤੀ ਸਿੱਖਿਆ ਨੂੰ ਆਪਣੀ ਦਿਨਚਰਿਆ ਵਿੱਚ ਲਿਆਈਏ। ਉਹਨਾਂ ਦੀ ਲੜਾਈ ਇਹ ਅਧੂਰੀ ਹੈ ਜੇ ਅਸੀਂ ਉਹਨਾਂ ਦੀ ਦਿੱਤੀ ਚ- ਸਿੱਖਿਆ ਨੂੰ ਅੱਗੇ ਨਹੀਂ ਲੈ ਕੇ ਜਾਂਦੇ। ਉਹਨਾਂ ਦਾ ਕਹਿਣਾ, ਸਿੱਖੋ, ਸੰਘਰਸ਼ ਕਰੋ, ਇਕੱਠੇ ਹੋਵੋ। Be educated, be organized, be agitated. You we need to agitate agitate also. Organize ਹੀ ਹੋਏ ਆ, ਚਾਹੇ ਥੋੜੀ ਗਿਣਤੀ 'ਚ ਹੀ ਸਹੀ, ਪਰ ਹੋਏ ਆ। ਬਟ ਚਲੋ, ਹੋਰ ਇਹਨੂੰ ਅਸੀਂ ਲਹਿਰ ਨੂੰ ਅੱਗੇ ਵਧਾਣੀ ਹੈ, ਜਿਹਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਪਏਗਾ। ਔਰ ਔਰਤਾਂ ਨੂੰ ਫਿਰ ਤੋਂ ਅਪੀਲ ਹੈ ਕਿ ਫਿਰ ਤੋਂ ਆਪ- ਆਪਣੇ ਨੈਕਸਟ ਜਿਹੜੀ ਵੀ ਮੀਟਿੰਗ ਹੋਏ, ਉਹਦੇ 'ਚ ਔਰਤਾਂ ਵੱਧ ਤੋਂ ਵੱਧ ਹਿੱਸਾ ਲੈਣ। ਜੈ ਭੀਮ, ਜੈ ਭਾਰਤ।